ਜਦੋਂ ਆਪਾਂ ਕੋਈ ਨਵੀਂ ਚੀਜ਼ ਲੈਂਦੇ ਆ, ਸਾਨੂੰ ਕਿੰਨਾ ਚਾਅ ਹੁੰਦਾ ਕਿ ਅੱਜ ਅਸੀਂ ਮਤਲਬ ਇੰਨੀ ਰਕਮ ਦੀ ਚੀਜ਼ ਲਈ ਹੈ। ਤੇ ਪਰ ਨਾ ਚਾਅ ਮਾਸਾ ਵੀ ਨਹੀਂ ਹੋਇਆ। ਕੀ ਮੈਂ ਅਮਰ ਦੇ ਨਾਲ ਲੈਣ ਜਾਣੀ ਸੀ ਆਪਣੇ ਹਸਬੈਂਡ ਨਾਲ, ਇੱਕ ਮੈਂ ਇਕੱਲੀ ਗਈ। ਤੇ ਜੇ ਮੈਂ ਇਹਨੂੰ ਘਰ ਲੈ ਕੇ ਆਈ ਆ, ਘਰ ਵੀ ਆਈ ਆ ਤੇ ਕਿਸੇ ਨੇ ਪੁੱਛਿਆ ਹੀ ਨਹੀਂ ਵੀ ਤੂੰ ਨਵੀਂ ਚੀਜ਼ ਲਈ ਹੈ। ਨਹੀਂ ਤੇ ਕਿੰਨਾ ਚਾਅ ਹੁੰਦਾ ਜੀਆਂ ਨੂੰ। ਜੇ ਮੇਰੇ ਅੱਜ ਮਦਰ ਇਨ ਲਾ ਹੁੰਦੇ ਜਾਂ ਹਸਬੈਂਡ ਹੁੰਦੇ ਤੇ ਉਹਨਾਂ ਨੂੰ ਕਿੰਨਾ ਚਾਅ ਹੋਣਾ ਸੀਗਾ ਕਿ ਅੱਜ ਆਪਾਂ ਇਹਨੂੰ ਆਹ ਚੀਜ਼ ਲੈ ਕੇ ਦਿੱਤੀ ਨਵੀਂ। ਤੇ ਮੈਂ ਘਰ ਲੈ ਕੇ ਤੇ ਆ ਗਈ ਆ, ਪਰ ਮੈਨੂੰ ਕਿਸੇ ਨੇ ਇਹ ਵੀ ਨਹੀਂ ਕਿਹਾ ਵੀ ਸੋਹਣੀ ਹੈ ਜਾਂ ਹਾਂ ਜਾਂ ਨਾ। ਕਿਸੇ ਨੇ ਵੇਖੀ ਨਹੀਂ, ਕਹਿਣਾ ਕਿ ਨਹੀਂ, ਕੋਈ ਵੇਖਣ ਵਾਲਾ ਹੀ ਨਹੀਂ ਹੈਗਾ ਕਿ ਅੱਜ ਲਈ ਨਾ ਲਈ। ਬਸ ਇੱਕ ਮਜਬੂਰੀ ਬੜੀ ਵੱਡੀ ਸੀ, ਤਾਂ ਹੀ ਲੈਣੀ ਪਈ। ਵੀ ਇਹਦਾ ਕੋਈ ਚਾਅ ਨਹੀਂ ਹੋਇਆ। ਜੇ ਕੋਈ ਘਰ ਦੇ ਵਿੱਚ ਜੀ ਹੁੰਦਾ ਤੇ ਉਹ ਹੀ ਕਹਿੰਦਾ ਕਿ ਹਾਂ, ਤੂੰ ਸਕੂਟੀ ਲੈ ਕੇ ਆਈ ਹੈ, ਬੜੀ ਸੋਹਣੀ ਹੈ। ਮੈਂ ਚੁੱਪ ਕਰਕੇ ਲਿਆਈ ਏਦਾਂ ਹੀ, ਆ ਕੇ ਅੰਦਰ ਚਲੋ ਲਾਤੀ। ਕਹਿਣਾ ਤੇ ਦੂਰ ਦੀ ਗੱਲ, ਕੋਈ ਵੇਖਣ ਵਾਲਾ ਵੀ ਹੈ ਨਹੀਂ। ਜੇ ਮੰਮੀ ਜਾਂ ਅਮਰ ਹੁੰਦੇ ਤੇ ਉਹਨਾਂ ਨੇ ਕਿੰਨੇ ਖੁਸ਼ ਹੋਣਾ ਸੀ। ਬੰਦੇ ਦੇ ਜਾਣ ਮਗਰੋਂ ਨਾ ਕੰਮ ਤੇ ਸਾਰੇ ਹੀ ਹੋ ਜਾਣੇ ਆ। ਜੇ ਅਮਰ ਏਦਾਂ ਹੋ ਗਏ ਸੀ ਤੇ ਮੈਂ ਕਿਹੜਾ ਉਦਣ ਦੀ ਰੋਟੀ ਨਹੀਂ ਖਾਂਦੀ ਜਾਂ ਕੋਈ ਨਵਾਂ ਕੱਪੜਾ ਨਹੀਂ ਪਾਇਆ? ਸਾਰਾ ਕੁਝ ਕੀਤਾ ਹੈ। ਬਸ ਜਿਹੜੇ ਦਿਲ ਦੇ ਚਾਅ ਹੁੰਦੇ ਨੇ ਨਾ, ਜਿਹੜੀਆਂ ਗੱਲਾਂ ਆਪਾਂ ਆਪਣੇ ਜੀਵਨ ਸਾਥੀ ਨਾਲ ਕਰਨੀਆਂ ਨੇ, ਬਸ ਉਹੋ ਹੀ ਘਾਟ ਰਹਿ ਜਾਂਦੀ ਹੈ। ਕੰਮ ਤੇ ਅਸੀਂ ਸਾਰੇ ਹੀ ਕਰ ਲੈਣੇ ਆ।